ਤੁਹਾਡਾ ਸਾਰੇ ਪੈਸਾ ਵਾਲੇ ਵੀਰਾਂ ਦਾ ਧੰਨਵਾਦ ਤੁਹਾਡੇ ਸਾਰੇ ਸਾਥੀ ਅਸੀਂ ਬੈਠੇ ਆ ਜਿਹੜਾ ਪ੍ਰੋਗਰਾਮ ਹੈ ਪਹਿਲਾਂ 6 ਤਰੀਕ ਦਾ ਚਨੀਰ ਜਿਹੜੀ ਸੰਦੂਰਗੜ ਹਲਕੇ 'ਚ ਅਸੀਂ ਆਪਣੀ ਇੱਕ ਰੈਲੀ ਚੀਫ ਮਿਨਿਸਟਰ ਸਾਹਿਬ ਤੇ ਪਾਰਟੀ ਦੇ ਸੀਨੀਅਰ ਆਗੂ ਆਉਣਗੇ ਉੱਥੇ ਕੀਤੀ ਜਾ ਰਹੀ ਹੈ ਸੱਤ ਨੂੰ ਰੋਡ ਸ਼ੋਅ ਹੀ ਕਰਨਾ ਸੱਤ ਨੂੰ ਵਿਟੰਡੇ ਦੇ ਵਿੱਚ ਰੋਡ ਰੋਲਸੋ ਖੀਤਾ ਜਾਊਗਾ ਜੀ ਦੇਗભાઈ ਸਰਦਾਰ ਭਗਵੰਤ ਸਿੰਘ ਮਾਨ ਉਪ ਮੰਤਰੀ ਸਾਹਿਬ ਦਾ ਜੀ ਮਤਲਬ ਸਭ ਤਰੀਕ ਨੂੰ ਜਿਹੜਾ ਮੇਨ ਪ੍ਰੋਗਰਾਮ ਵਿਟੰਡੇ ਦਾ ਰਹੇਗਾ ਜੀ ਕੋ ਦਿੱਲੀ ਤੋਂ ਲੀਡਰਸ਼ਿਪ ਆਉਂਦੀ ਇਸ ਕਾਰਨ ਕਿ ਜੀ ਨਿਵਾਸ ਸਾਡੀ ਹੋਣੀ ਹੈ ਅ ਲੀਡਰਸ਼ਿਪ ਕੋਈ ਵੀ ਆ ਕੋਈ ਨਾ ਕੋਈ ਸੀਨੀਅਰ ਪਾਰਟੀ ਦੇ ਆਗੂ ਸਾਹਿਬ ਆ ਰਹੇ ਹੋਗੇ ਜੀ ਪ੍ਰਿਯ ਸੰਦੀਪ ਜੀ ਆਉਣ ਦਾ ਕੋਈ ਵੀ ਜਿਨ੍ਹਾਂ ਦੇ ਵੀ ਡਿਊਟੀ ਨਾਦਰਨ ਕੇ ਸਾਰੇ ਦੇਸ਼ ਚਚਾਉਣਾ ਚੱਲ ਰਹੀਆਂ ਕੋਈ ਕਿਤੇ ਕੋਈ ਕਿਤੇ ਮੈਡਮ ਕੇਜਰੀਬਗ ਦੇਗੀ ਇਸ ਗੱਲਿਸ ਬਾਰੇ ਪੰਜਾਬ ਦੇ ਬਚਾਉਣ ਬਾਰੇ ਕੋਈ ਆ ਸਕਦੇ ਆਪਨੇ ਕਨਸਟੀਚਿਊਐਂਟ ਆਉਣਗੇ ਤਾਂ ਜ਼ਰੂਰ ਪਰ ਇੰਨਾ ਦਿਨ ਜੀ ਕੋਈ ਮੈਨੂੰ ਕੋਈ ਇਨਫਰਮੇਸ਼ਨ ਜ਼ਰੂਰ ਉਹ ਵੀ ਹਾਜ਼ਰੀ ਲਾਉਣਗੇ ਇੱਕ ਅੱਜ ਮੈਡਮ ਭਗਸਮਤ ਪਾਉਰ ਨੇ ਨਿਵੀਂ ਪ੍ਰੈਸ ਕੰਫਰੰਸ ਕੀਤੀ ਉਹਨਾਂ ਨੇ ਤੁਹਾਡੇ ਤੇ ਸਵਾਲ ਪੁੱਛੇ ਨੇ ਕਿ ਵੀ ਪਹਿਲਾਂ ਕਾਂਗਰਸ ਦੇ ਇਹ ਨੇ ਉਹਨਾਂ ਬੀਬੀ ਸਰਕਾਰ ਦੇ ਲਈ ਲੇਕਿਨ ਉਹਨਾ ਪਿਛਲੇ 2.5 ਸਾਲਾਂ ਤੋਂ ਲਗਾਤਾਰ ਸਰਕਾਰ ਦੇ ਵਿੱਚ ਨੇ ਉਹ ਦੱਸਦਿਆਂ ਵੀ ਉਹਨਾਂ ਨੇ ਕੀ ਕੰਮ ਕਰਾਇਆ ਨਹੀਂ ਕਿ 10 ਸਾਲਾਂ ਤੋਂ ਅ ਬੀਬੀ ਹਰ ਸਿਮਰਤ ਹੋਰਾ ਨੂੰ ਸ਼ਾਇਦ ਕੋਈ ਪਤਾ ਨਹੀਂ ਕੀ ਡਰ ਮਨ ਵਿੱਚ ਲੱਗਣ ਲੱਗ ਗਿਆ ਮੇਰੇ ਤੇ ਬਹੁਤ ਹੀ ਫੋਕਸ ਕੀ ਜਾਂਦੇ ਰਹਿੰਦੇ ਆ ਤਾਂ ਮੈਂ ਪਹਿਲਾਂ ਜਦੋਂ ਵੀ ਇਸੇ ਵੀ ਪਾਰਟੀ ਸੇ ਉੱਥੇ ਵੀ ਲੋਕਾਂ ਦੀ ਸੇਵਾ ਵਿੱਚ ਰਹਿਆ ਸਾਰੇ ਮੈਨੂੰ ਜਾਣਦੇ ਆ ਜਿਹੜੇ ਵੀ ਕੰਮ ਮੌਕੇ ਦੇ ਹੁੰਦੇ ਸੀ ਉਹ ਕਰਾਉਣੇ ਫਰਜ਼ ਬਣਦਾ ਕੋਈ ਵੀ ਹੈ ਤੇ ਹੁਣ ਮੈਂ ਜੇ 2 ਸਾਲ ਤੋਂ ਐਮਐਲਏ ਬਣਿਆ ਮੈਂ ਆਪਣੇ ਇਲਾਕੇ ਜਿੱਥੇ-ਜਿੱਥੇ ਜੋ-ਜੋ ਲੋੜ ਸੀ ਉੱਥੇ ਸਾਰੇ ਭਰਾਵਾਂ ਨਾਲ ਨਿਭਿਆ ਔਰ ਜੇ ਮੈਂ ਸਾਲਕ ਤਾਂ ਐਗਰੀਕਲਚਰ ਮਿਨਿਸਟਰ ਬਣਿਆ ਉਹਦੇ 'ਚ ਵੀ ਮੈਂ ਆਪਣੇ ਵੱਲੋਂ ਚਾਹੇ ਅਸੀਂ ਕਿਸਾਨਾਂ ਨੂੰ ਸਬਸਿਡੀ ਦੇਣੀ ਸੀ 30% कॉटन ਦੇ ਸੀਡ ਤੇ ਚਾਹੇ ਅਸੀਂ ਸਿੱਧੀ ਬਜਾਈ 1500 ਫੱਦਈਆ ਜਿਹੜੀ ਸਿੱਧਾ ਚੋਨਾ ਜੀ ਦੇ ਨਾਲ ਪਾਣੀ ਦੀ ਬਚਤ ਹੁੰਦੀ ਹੈ। ਔਰ ਹੋਰ ਵੀ ਜੇ ਮੇਰਾ ਕੰਮ ਸੀ ਕਿ ਲੋਕਾਂ ਨੂੰ ਚੰਗੀ ਫਰਟੀਲਾਈਜ਼ਰ ਤੇ ਚੰਗੀਆਂ ਦਵਾਈਆਂ ਮਿਲ ਉਹਦੇ 'ਚ ਕੋਈ ਇਹੋ ਜਿਹੀ ਗੱਲ ਆਈ ਹੈ ਤੁਹਾਨੂੰ ਜ਼ਰੂਰ ਕੰਟਰੋਲ ਕੀਤਾ ਔਰ ਉਹਨਾਂ ਤੇ ਪਰਤੇ ਵੀ ਦਰਜ ਕੀਤੇ ਆ ਜੋ ਮੇਰਾ ਕੰਮ ਸੀ ਮੈਂ ਪੂਰੀ ਇਮਾਨਦਾਰੀ ਨਾਲ ਕਰਦਾ ਰਿਹਾ ਕੋਈ ਕਿਸੇ ਨੇ ਮੇਰੇ ਤੇ ਉਂਮਲ ਨਹੀਂ ਰੱਖੀ। ਮੈਨੂੰ ਨਹੀਂ ਪਤਾ ਹਰ ਸਿਮਰਤਔਰੀ ਮੇਰੇ ਕੋਲ ਕੀ ਚਾਉਂਦੇ ਆ ਉਹਨਾਂ ਨੇ ਕਿਹਾ ਕਿ ਆਪਦੇ ਏਰੀਏ ਤੇ 10 ਸਾਲ ਜਿਦੋਂ ਹੋਇਆ ਐਮਐਲਏ ਉੱਥੇ ਕੀ ਸਵਾਰਿਆ ਅਜੇ ਤੱਕ ਉਹਨਾਂ ਨੇ ਤੇ ਸਵਾਰੀ ਜਾਂਦੇ ਜੀ ਉੱਥੇ ਵਿਗਾੜਿਆ ਹੀ ਕੀ ਐ ਮੈਨੂੰ ਇਹ ਤੋਂ ਦੱਸ ਦਿਨ ਨਾ ਵੀ ਹਰ ਸਿਮਰਤਔਰੀ ਕਹਦੇ ਨੇ ਵੀ ਇਹਨਾਂ ਨੇ ਕੀ ਸਵਾਰਿਆ ਅਸੀਂ ਤਾਂ ਅਜ ਸਾਡੇ ਬਹੁਤਾ ਸੀ ਪਾਣੀ ਦੀ ਪ੍ਰੋਬਲਮ ਚੱਲਦੀ ਸੀ ਉਹਨਾਂ ਦੇ ਬਿਜਲੀ ਦੇ ਬਿੱਲ ਸੀਗੇ ਨਹਿਰਾਂ ਦੇ ਲਾਏ ਗਏ ਸੀਗੇ ਉਹ ਅਸੀਂ ਮਾਫ਼ ਕਰਵਾ ਦਿੱਤੇ ਗਏ ਹੋਰ ਵੀ ਜਿੱਥੇ ਲੋੜ ਐ ਉੱਥੇ ਸਾਰੇ ਥਾਵਾਂ ਤੇ ਅਸੀਂ ਜਿਹੜੀਆਂ ਤਕਰੀਬਨ ਸਾਰੇ ਸੂਏ ਕੱਸਿਆਂ ਇਸ ਸਾਲ 1.5 ਸਾਲ ਵਿੱਚ ਮੇਰੇ ਇਲਾਕੇ ਦੀਆਂ ਵੀ ਅਭੀਆਂ ਕਰਵਾ ਦਿੱਤੀਆਂ। ਅਗਲੀ 13 ਉਮੀਦਵਾਰ ਸੀਟਾਂ ਹੈਗੇ 13 ਲੋਕ ਸਭਾ ਸੀਟਾਂ, 13 ਵਿੱਚੋਂ 12 ਐਲਾਨੇ ਖੜੇ ਕਿਤੇ ਨੇ। ਕਿ ਪੰਜਾਬ ਸਰਕਾਰ ਨੂੰ ਜ਼ਰੂਰ ਡਬਲ ਖਰਚਾ ਕਰੇਗਾ ਜੇਕਰ ਬਾਏ ਇਲੈਕਸ਼ਨ ਹੁੰਦੇ। ਜਦੋਂ ਇਨਾਂ ਕੋਲ ਕੋਈ ਆਮ ਬੰਦਾ ਨਹੀਂ ਸੀ ਜਿਸ ਨੂੰ ਖੜਾ ਕਰ ਸਕਦਾ। ਜਦੋਂ ਅਕਾਲੀ ਦਲ ਵੱਲੋਂ ਅਸਤੇਵੇ ਦਵਾ ਦਵਾ ਕੇ ਦੂਸਰੀਆਂ ਪਾਰਟੀਆਂ ਚੋਂ ਜਗਿੰਦਰਪਾਲ ਜੈਨ ਜੀ ਹੋਰਾਂ ਨੂੰ ਵੀ ਐਮਐਲਏ ਬਣਾਇਆ ਜਾਂਦਾ ਹੈ ਸਰਦਾਰਜੀਤ ਮਹਿੰਦਰ ਸਿੰਘ ਸਿੱਧੂ ਨੂੰ ਵੀ ਬਣਾਇਆ ਜਾਂਦਾ ਹੈ ਉਦੋਂ ਬੀਬੀ ਹਰਸਿਮਰ thora ਨੂੰ ਖਰਚੇ ਤੋਂ ਡਰ ਨਹੀਂ ਲੱਗ ਰਿਹਾ ਸੀ ਤੇ ਜਨਰਲ ਚੋਣ ਆ ਇਹਦੇ ਚ ਕਿਹੜਾ ਵੀ ਪਾਰਟੀ ਦਾ ਪਾਰਟੀ ਸਮਝੋ ਵੀ ਐਸੋ ਉਮੀਦਵਾਰ ਨੂੰ ਉੱਥੇ ਲੜਾਇਆ ਜਾਵੇ ਚੰਗੀ ਗੱਲ ਅਸੀਂ ਉਸ ਤਰ੍ਹਾਂ ਤਾਂ ਨਹੀਂ ਨਾ ਵੀ ਸੀਟ ਦੂਸਰੀ ਤੋਂ ਛੇਤੀ ਵੇਲੀ ਕਰਾ ਕੇ ਤੋਂ ਖਰਚੇ ਨਹੀਂ ਪੈ ਰਹੇ ਸੀ ਤੇ ਅਫੜਾ ਗਫੜੀ ਨਹੀਂ ਪੈ ਰਹੀ ਸੀ ਸਾਡੀ ਸਟੇਟਸ